ਪਿਛਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਪਜੀ ਸਾਹਿਬ ਦੀ ਰੀਲ ਜਿਹੜੀ ਸੀ, ਉਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਭੈਣਾਂ, ਕਿੰਨੇ ਵੀਰਾਂ ਦੇ ਫੋਨ ਆਏ ਕਿ ਭਾਈ ਸਾਹਿਬ ਜੀ, ਸਹਿਜ ਪਾਠ ਤੇ ਕੋਈ ਵੀਡੀਓ ਬਣਾਓ, ਅਸੀਂ ਕਿਸ ਤਰ੍ਹਾਂ ਸਹਿਜ ਪਾਠ ਕਰੀਏ, ਸਾਡੇ ਕੋਲ ਟਾਈਮ ਨਹੀਂ ਹੈ। ਕੋਈ ਕਿਸ ਤਰ੍ਹਾਂ ਫੋਨ ਕਰਦਾ ਸੀ। ਅੱਜ ਮੈਂ ਇਸ ਕਰਕੇ ਵੀਡੀਓ ਬਣਾਉਣ ਲੱਗਾ, ਬੜੇ ਧਿਆਨ ਨਾਲ ਸੁਣਿਓ, ਜਰੂਰ ਸ਼ੇਅਰ ਕਰਿਓ। ਅੱਛਾ, ਤੁਸੀਂ ਚੌਵੀ ਘੰਟੇ ਜ਼ਿੰਦਗੀ ਦੇ ਵਿੱਚ ਰੋਜ਼ ਬਤੀਤ ਕਰਦੇ ਹੋ, ਹਨਾ? ਸਵੇਰੇ ਛੇ ਵਜੇ ਤੋਂ ਲੈ ਕੇ ਦੂਸਰੇ ਦਿਨ ਛੇ ਵਜੇ ਤੱਕ ਕਵਾਂਗਾ, ਚੌਵੀ ਘੰਟੇ ਬਤੀਤ ਹੁੰਦੇ ਨੇ। ਚੌਵੀ ਘੰਟਿਆਂ ਦੇ ਵਿੱਚ ਤੁਸੀਂ ਚਾਰ ਘੰਟੇ ਮੋਬਾਈਲ ਤੇ ਰਹਿੰਦੇ ਹੋ। ਹੁਣ ਚਾਰ ਘੰਟਿਆਂ ਵਿੱਚੋਂ ਤੁਸੀਂ ਚਾਰ ਮਿੰਟ ਕੱਢਣੇ ਨੇ, ਬਸ ਕੁਝ ਨਹੀਂ ਕਰਨਾ। ਚਾਰਾਂ ਮਿੰਟਾਂ ਦੇ ਵਿੱਚ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸ਼ਬਦ ਪੜ੍ਹਨਾ ਰੋਜ਼। ਗੁਰਬਾਣੀ ਸਰਚਰ ਐਪ ਡਾਊਨਲੋਡ ਕਰ ਲਓ, ਉਹਦੇ ਤੇ ਵਿਦ ਅਰਥ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਬਾਣੀ ਤੁਸੀਂ ਪੜ੍ਹ ਸਕਦੇ ਹੋ। ਇੱਕ ਸ਼ਬਦ ਜਿਹੜਾ ਨਾ, ਇੱਕ ਸ਼ਬਦ ਤੁਸੀਂ ਰੋਜ਼ ਪੜ੍ਹਨਾ, ਨਾਲ ਉਹਦੇ ਅਰਥ ਪੜ੍ਹਨੇ ਨੇ। ਜਿਵੇਂ ਜਿਵੇਂ ਬਾਣੀ ਪੜ੍ਹਦੇ ਜਾਓਗੇ, ਤੁਹਾਡੀ ਲਾਈਫ ਦੇ ਵਿੱਚ ਚੇਂਜਿੰਗ ਆਉਂਦੀ ਜਾਏਗੀ। ਜਿਵੇਂ ਹਾਰਮੋਨ ਨਹੀਂ ਚੇਂਜ ਹੁੰਦੇ ਬੰਦੇ ਦੇ ਵੱਡਾ ਹੋਣ ਤੇ, ਐਵੇਂ ਐਵੇਂ ਜਿਵੇਂ ਜਿਵੇਂ ਬਾਣੀ ਪੜ੍ਹੋਗੇ, ਜਿਵੇਂ ਜਿਵੇਂ ਬਾਣੀ ਪੜ੍ਹੋਗੇ, ਤੁਹਾਡੇ ਵਿਸ਼ੇ ਵਿਕਾਰਾਂ ਵਾਲੇ ਹਾਰਮੋਨ ਚੇਂਜ ਹੋ ਕੇ ਤੇ ਨੈਗੇਟਿਵਿਟੀ ਤੋਂ ਪੋਜ਼ਿਟਿਵਿਟੀ ਵਿੱਚ ਆ ਜਾਣਗੇ। ਤੇ ਰੋਜ਼ ਇੱਕ ਸ਼ਬਦ ਪੜ੍ਹੋਗੇ ਤੇ ਦਸਾਂ ਸਾਲਾਂ ਵਿੱਚ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸੰਪੂਰਨ ਦਰਸ਼ਨ ਕਰ ਸਕਦੇ ਹੋ। ਦੂਸਰਾ ਤਰੀਕਾ ਸਹਿਜ ਪਾਠ ਦਾ, ਉਹ ਮੈਂ ਅਗਲੀ ਰੀਲ ਦੇ ਵਿੱਚ ਤੁਹਾਨੂੰ ਦੱਸਾਂਗਾ। ਜਰੂਰ ਸੁਣਿਓ, ਜੁੜੇ ਰਹੋ ਤੇ ਸ਼ੇਅਰ ਜਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।